ਇੱਕ ਪਿਆਲਾ, ਦੋ ਪਿਆਲਾ, ਇੱਕ ਪਿਆਲਾ, ਦੋ ਪਿਆਲਾ, ਤੀਜਾ ਪਿਆਲਾ ਦਾਲ ਦਾ, ਗਲੀਆਂ ਵਿੱਚ ਫਿਰਨਾ ਛੱਡ ਦੇ, ਕੱਲ ਫੜ ਲਿਆ ਤੇਰੇ ਨਾਲ ਦਾ, ਗਲੀਆਂ ਵਿੱਚ ਫਿਰਨਾ ਛੱਡ ਦੇ, ਕੱਲ ਫੜ ਲਿਆ ਤੇਰੇ ਨਾਲ ਦਾ, ਗਲੀਆਂ ਵਿੱਚ ਫਿਰਨਾ ਛੱਡ ਲਿਆ ਤੇਰੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਧੂਰੀ ਵੀ, ਉੱਥੋਂ ਦੇ ਦੋ ਮੁੰਡੇ ਸੁਣੀਂਦੇ, ਉੱਥੋਂ ਦੇ ਦੋ ਮੁੰਡੇ ਸੁਣੀਂਦੇ, ਰੱਖਦੇ ਨਾਲ ਕਤੂਰੀ, ਬਈ ਆਪ ਤਾਂ ਖਾਂਦੇ ਰੁੱਖੀ ਮਿੱਸੀ, ਆਪ ਤਾਂ ਖਾਂਦੇ ਰੁੱਖੀ ਮਿੱਸੀ, ਉਹਨੂੰ ਪਾਉਂਦੇ ਚੂਰੀ ਦੀਆਂ ਦਿਲਤੀਆਂ ਦੇ, ਨੱਚ ਨੱਚ ਹੋ ਗਿਆ ਦੂਰੀ ਦੀਆਂ ਦਿਲਤੀਆਂ ਦੇ, ਨੱਚ ਨੱਚ ਹੋ ਗਿਆ ਦੂਰੀ ਦੀਆਂ ਦੇ, ਨੱਚ ਨੱਚ ਹੋ ਗਿਆ
ਮੁੰਡੇ ਆਵੇ ਸਾਨੂੰ ਨੱਚਦੀ ਵੇਖ, ਮੁੰਡੇ ਆਵੇ ਸਾਨੂੰ ਨੱਚਦੀ ਵੇਖ, ਸੂਟ ਸਵਾ ਦੇ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ। ਆਸਾ ਕੁੜੀਏ ਨਾ ਤੈਨੂੰ ਨੱਚਦੀ ਵੇਖ, ਆਸਾ ਕੁੜੀਏ ਨਾ ਤੈਨੂੰ ਨੱਚਦੀ ਵੇਖ, ਅੱਗ ਲਾਉਣਾ ਗਾੜੇ ਜਾਂਦੀ ਰਾਣੀ ਲੱਕ ਟੁੱਟ ਜੂ ਲਾੜੇ, ਜਾਂਦੀ ਰਾਣੀ ਲੱਕ ਟੁੱਟ ਜੂ ਲਾੜੇ, ਜਾਂਦੀ ਰਾਣੀ ਲੱਕ ਟੁੱਟ ਜੂ ਲਾੜੇ।
ਨੇ ਜਾਂਦਾ ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਬੱਲੇ ਘਰ ਦੀ ਸ਼ੱਕਰ ਬੂਰੇ ਵਰਗੀ, ਚੋਰੀ ਦਾ ਖਾਂਦਾ ਨੀ ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ ਨੀ ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ ਨੀ ਸਮਝਾ ਸੱਸੀਏ, ਮੈਥੋਂ ਜਰਿਆ।
ਅੱਜ ਡੈਡੀ ਨਾਲ ਚੱਲ ਜਾਂਦੇ, ਅੱਜ ਡੈਡੀ ਨਾਲ ਚੱਲ ਜਾਂਦੇ।
ਸੱਸੇ ਨੀ ਸਮਝਾ ਲਾ ਨੂੰ ਕਰਨ ਬਗਾਨੇ
ਯਾਰ ਖੁੱਲਾ ਕਰ ਲੈਣ ਫੇਰ ਮੈਂ ਧੋਣੀ ਆ।
ਆਪ ਤਾਂ ਮੁੰਡਿਆ ਕੰਠਾ ਕਰਾਇਆ, ਮੈਨੂੰ ਵੀ ਕਰਾ ਦੇ। ਨਹੀਂ ਮੁੰਡੇ ਆਵੇ ਨਹੀਂ ਵੇਚ ਮੋਗੇ ਦੀ,
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਵੀ, ਉੱਥੋਂ ਦਾ ਇੱਕ ਰਾਗ ਸੁਣੀਦਾ, ਸੁਣੀਦਾ।
ਆਉਂਦੀ ਜਾਂਦੀ ਨੂੰ ਕੜਾ ਚ ਪਾਉਂਦਾ, ਮਗਰੋਂ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣਾ ਜੋਗਾ, ਲੱਕ ਮੇਰਾ ਪਤਲਾ ਜਿਹਾ।
ਕੇ
Giddha ਪੈਂਦਾ ਮੱਲ ਪੈਂਦਾ, Giddha ਪੈਂਦਾ ਮੱਲ ਪੈਂਦਾ, ਖੰਮੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ, ਕੇ ਵੇਖ ਸ਼ਕੀਨਾ, Giddha ਪੈਂਦਾ ਤੇਰੀ ਹੀਰ ਦਾ, ਕੇ ਵੇਖ ਸ਼ਕੀਨਾ, Giddha ਪੈਂਦਾ ਤੇਰੀ ਹੀਰ ਦਾ।
ਵੇਸਣ ਵੇਸਣ ਵੇਸਣ, ਗੁੱਟਾਂ ਦੀ ਰੇਲ ਬਣ ਗਈ, ਜੂੜੇ ਤੇ ਬਣ ਗਿਆ ਟੇਸਣ, ਗੁੱਟਾਂ ਦੀ ਰੇਲ ਬਣ ਗਈ।
ਜੂੜੇ ਤੇ ਬਣ ਗਿਆ ਟੇਸਣ,
ਤੂੰ ਫੌਜ ਵਿੱਚੋਂ ਆਇਆ, ਮੈਨੂੰ ਕਾਹਤੇ ਨਾ ਲੈ ਆਇਆ? ਜੇ ਤੂੰ ਫੌਜ ਵਿੱਚੋਂ ਆਇਆ, ਮੈਨੂੰ ਕਾਹਤੇ ਨਾ ਲੈ ਆਇਆ? ਵੇ ਮੈਂ ਕੰਮ ਬਥੇਰਾ ਕਰਦੀ, ਮਾਂ ਤੇਰੀ ਅਜੇ ਵੀ ਰਹਿੰਦੀ ਲੜਦੀ।
ਹਾਏ ਹਾਏ।
ਵੇ ਮੈਂ ਕੰਮ ਬਥੇਰਾ ਕਰਦੀ, ਮਾਂ ਤੇਰੀ ਅਜੇ ਵੀ ਰਹਿੰਦੀ ਲੜਦੀ, ਗੱਲਾਂ ਦੱਸੂਗੀ ਕੱਲੇ ਨੂੰ।
ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ।
ਛੰਨੇ ਉੱਤੇ ਛੰਨਾ ਛੰਨਾ ਹਾਲੇ ਵੀ ਨਾ ਡੋਲਦਾ, ਪੋਹ ਮਾਘ ਦਾ ਲੜਿਆ ਮੁੰਡਾ
ਹਾਲੇ ਵੀ ਨਾ ਬੋਲਦਾ, ਪੋਹ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨਾ ਬੋਲਦਾ, ਪੋਹ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨਾ ਬੋਲਦਾ।
ਹਾਂ, ਉਹ ਕਿਹੜਾ ਰੋਕਦੀਆਂ।
ਨਾਲੇ ਵੱਡੇ ਭੈਣ ਦੀ, ਤੁਹਾਡਾ ਮਾਰ ਟੱਬਰ ਦਾ
ਏਕਾ ਵੇ ਮੈਂ ਕੱਲੀ ਬੈਂਗਣੀ, ਤੁਹਾਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ,
ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ,
ਤੁਹਾਡੇ
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਤ ਵਿੱਚ ਰਹਿੰਦੀ ਵੀ ਕੋਟ ਕੋਟ ਕੇ ਹੱਥਾਂ ਤੇ ਲਾਵਾਂ, ਕੋਟ ਕੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ।
ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲੀ ਸ਼ਰੀਕ ਦੀ ਪੱਟ ਤਲਵਾਰ ਦਾ, ਕਾਲਜੇ ਨੂੰ ਜਾਵੇ ਜਿਵੇਂ ਸੱਪ ਡੰਗ
ਮੈਂ ਨਾ ਬਾਬਲਾ ਸਹਿੰਦੀ
ਮਾਰਦਾ, ਕਾਲਜੇ ਨੂੰ ਜਾਵੇ ਜਿਵੇਂ ਸੱਪ ਡੰਗ ਮਾਰਦਾ, ਕਾਲਜੇ ਨੂੰ ਜਾਵੇ ਜਿਵੇਂ ਸੱਪ ਡੰਗ ਮਾਰਦਾ, ਕਾਲਜੇ ਨੂੰ ਜਾਵੇ ਜਿਵੇਂ ਸੱਪ ਡੰਗ ਮਾਰਦਾ।
ਜਿੱਤ ਤਾਂ ਜਾਵੇਂ ਹੱਸਦੀ ਖੇਡਦੀ, ਅੱਜ ਨੰਗੀ ਚੁੱਪ ਕੀਤੀ ਲਾ ਕੇ
ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਟੈਂਟ ਵਾਲਿਆ ਕੈਂਠਾ ਰੋਗਨ ਕੀਤਾ ਵੇ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਤੂੰ ਨਾ ਗਿਆ ਚੁੱਪ ਕੀਤਾ। ਤੇਰੇ ਨਖਰੇ ਨੇ ਧੋ ਕੇ ਕਾਲਜਾ ਪੀਤਾ ਵੇ, ਤੇਰੇ ਨਖਰੇ ਨੇ ਧੋ ਕੇ ਕਾਲਜਾ ਪੀਤਾ, ਤੇਰੇ ਨਖਰੇ ਨੇ ਧੋ ਕੇ ਕਾਲਜਾ ਨਖਰੇ ਨੇ ਧੋ ਕੇ ਕਾਲਜਾ ਪੀਤਾ ਤੇਰੇ ਨਖਰੇ।
ਚੱਕ ਦਾਂਗੇ। ਚੱਕਦਾ।
ਆਉਣ ਮੇਰੀਆਂ ਵੇ ਜਾਣ ਮੇਰੀਆਂ, ਸ਼ਾਵਾ ਆਉਣ ਮੇਰੀਆਂ ਵੇ ਜਾਣ ਮੇਰੀਆਂ, ਬੰਦ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬੰਦ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਹੋ ਗਏ ਗੱਡੀ ਆਈ ਨੂੰ ਚੌਥੇ ਨੂੰ ਤੁਰ ਜਾਣਾ ਨੀ, ਸਾਰੀਆਂ ਕੁੜੀਆਂ ਮਹਿੰਦੀ ਲਾਉਂਦੀਆਂ, ਸਾਰੀਆਂ ਕੁੜੀਆਂ ਮਹਿੰਦੀ ਲਾਉਂਦੀਆਂ, ਮੈਂ ਮਹਿੰਦੀ ਨਾ ਲਾਵਾਂ, ਨੀ ਸੁੱਤੀ ਪਈ ਤੇ ਲਾ ਗਈਆਂ ਮਹਿੰਦੀ, ਸੁੱਤੀ ਪਈ ਤੇ ਲਾ ਗਈਆਂ ਮਹਿੰਦੀ। ਕੋਲਿਆਂ ਨਾਲ ਕਸਾਵਾਂ, ਮਿੱਤਰਾਂ ਦੇ ਹਲ ਵਗਦੇ, ਰੋਂਦੀ ਕੋਲ ਦੀ ਜਾਵਾਂ, ਮਿੱਤਰਾਂ ਦੇ ਹਲ ਵਗਦੇ, ਰੋਂਦੀ ਕੋਲ ਦੀ ਜਾਵਾਂ, ਮਿੱਤਰਾਂ ਦੇ ਹਲ ਵਗਦੇ, ਰੋਂਦੀ ਕੋਲ ਦੀ ਜਾਵਾਂ।
ਹੁਣ ਮੇਰੇ ਵਿਚੋਲਿਆਂ ਦੇ ਸਾਡੇ ਲਾੜਾ ਪਸੰਦ ਨਹੀਂ ਆਇਆ। ਟੇਢੀਆਂ ਅੱਖੀਆਂ ਭਿੜਕਣ ਮੱਖੀਆਂ, ਲੱਕ ਦਾ ਖੋਟਾ, ਅੱਖ ਦਾ ਖੋਟਾ, ਲਾੜਾ ਪਸੰਦ ਨਹੀਂ ਆਇਆ। ਸੁਣ ਮੇਰੇ ਵਿਚੋਲਿਆ ਵੇ, ਸਾਡੇ ਲਾੜਾ ਪਸੰਦ ਨਹੀਂ ਆਇਆ। ਸੁਣ ਮੇਰੇ ਵਿਚੋਲਿਆ ਵੇ, ਸਾਡੇ ਲਾੜਾ ਪਸੰਦ ਨਹੀਂ ਆਇਆ।
ਇਹ ਉਦਾਂ ਹੀ ਸੀ ਨੱਚਣ ਵਾਲੀ, ਹੌਲੀ ਹੌਲੀ
ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਬਾਬਾ ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਬਾਬਾ ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਬਾਬਾ ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਬਾਬਾ। ਵੀਰ ਮੇਰੇ ਨੇ ਕੁੱਟੀ ਦਿੱਤੀ, ਭਾਬੋ ਨੇ ਤਾਂ ਪੜਦਾ, ਵੀਰ ਮੇਰੇ ਨੇ ਕੁੱਟੀ ਦਿੱਤੀ, ਭਾਬੋ ਨੇ ਤਾਂ ਪੜਦਾ। ਇੱਕ ਕੰਤ ਸਹੇੜੀ ਵੇ ਬਾਬਲਾ ਗੁਟਕੂ ਗੁਟਕੂ ਕਰਦਾ, ਇੱਕ ਕੰਤ ਸਹੇੜੀ ਵੇ ਬਾਬਲਾ ਗੁਟਕੂ ਗੁਟਕੂ ਕਰਦਾ, ਇੱਕ ਕੰਤ ਸਹੇੜੀ ਵੇ ਬਾਬਲਾ ਗੁਟਕੂ ਕਰਦਾ, ਇੱਕ ਕੰਤ ਸਹੇੜੀ ਵੇ ਬਾਬਲਾ। ਹਰੇ ਹਰੇ ਕਾਂ ਉੱਤੇ ਉੱਡਣ ਪਮੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ
ਕੂਕਾ
ਮਾਰਦਾ, ਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਹਰੀਏ ਕਪਾਹੀ ਫੁੱਲ ਲੱਗਣ ਗੁਲਾਬੀ, ਸੱਸੜੀ ਦਾ ਪੁੱਤ ਸਈਓ ਨਿੱਤ ਦਾ ਸ਼ਰਾਬੀ, ਸੱਸੜੀ ਦਾ ਪੁੱਤ ਸਈਓ ਨਿੱਤ ਦਾ ਸ਼ਰਾਬੀ, ਸੱਸੜੀ ਦਾ ਪੁੱਤ ਸਈਓ ਨਿੱਤ ਦਾ ਸ਼ਰਾਬੀ। ਗਿੱਲੇ ਗਿੱਲੇ ਕੋਠੇ ਨੂੰ ਸੱਸੇ ਲਾਉਣੀਆਂ ਨੀ ਪੌੜੀਆਂ, ਪੁੱਤ ਨੀ ਪਿਆਰੇ ਨੂੰ ਹਕੀਮ ਨਾ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ। ਬਾਗ ਵੀ ਲਵਾਉਣੀ ਆ, ਬਗੀਚਾ ਵੀ ਲਵਾਉਣੀ ਆ, ਬਾਗ ਵੀ ਲਵਾਉਣੀ ਆ, ਬਗੀਚਾ ਵੀ ਲਵਾਉਣੀ ਆ, ਵਿੱਚੇ ਲਵਾਵਾਂ ਹੱਥ ਮੇਰੇ ਹਾਣੀਆਂ ਡੋਲੇ ਖਾਂਦਾ, ਲੱਕ ਮੇਰੇ ਹਾਣੀਆਂ ਡੋਲੇ ਖਾਂਦਾ, ਲੱਕ ਮੇਰੇ ਹਾਣੀਆਂ ਡੋਲੇ ਖਾਂਦਾ, ਲੱਕ ਮੇਰੇ ਹਾਣੀਆਂ। ਸੱਸ ਦੀ ਜਾਈ ਦੂਰ ਵਿਆਹੀ, ਸੱਸ ਦੀ ਜਾਈ ਦੂਰ ਵਿਆਹੀ, ਸਾਡਾ ਨਾ ਲੱਥਾ ਚਾ ਨੀ ਸਹੁਰੇ ਦੀ ਜਾਈ Teeyan ਵੇਖਣਿਆ
ਨੀ ਸਹੁਰੇ ਦੀ ਜਾਈਏ, Teeyan ਵੇਖਣਿਆ ਨੀ ਸਹੁਰੇ ਦੀ ਜਾਈਏ, Teeyan ਵੇਖਣਿਆ ਨੀ ਸਹੁਰੇ ਦੀ ਜਾਈਏ,
ਕਦੇ ਪਰਾਉਣੀਆਂ ਨੀ ਸਹੁਰੇ ਦੀ ਜਾਈਏ, ਕਦੇ ਪਰਾਉਣੀਆਂ ਨੀ ਸਹੁਰੇ ਦੀ ਜਾਈਏ, ਕਦੇ ਪਰਾਉਣੀਆਂ ਨੀ ਸਹੁਰੇ ਦੀ ਜਾਈਏ। ਮੁੱਛਾਂ ਕੁੰਡੀਆਂ ਕਰਾ ਕੇ, ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ, ਨਿੱਤ ਖੜਿਆ ਨਾ ਕਰ ਵੇ ਤੂੰ ਬਣ ਠਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ,
ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ।
ਪੰਜਾਂ ਦੀਆਂ ਚੂੜੀਆਂ ਚੜਾਉਣੀਆਂ, ਪੰਜਾਂ ਪੰਜਾਂ ਦੀਆਂ ਚੂੜੀਆਂ ਚੜਾਉਣੀਆਂ, ਉਤਲੀ ਚੂੜੀ ਨੂੰ ਸੇਕ ਪਿਆ ਨੀ ਮੁੰਡਾ ਬਿਨ ਮਤਲਾਵੇ, ਵੇਖ ਗਿਆ ਨੀ ਮੁੰਡਾ ਬਿਨ ਮਤਲਾਵੇ, ਵੇਖ ਗਿਆ ਨੀ ਮੁੰਡਾ ਬਿਨ ਮਤਲਾਵੇ, ਵੇਖ ਗਿਆ ਨੀ ਮੁੰਡਾ ਬਿਨ ਮਤਲਾਵੇ।
ਜੱਟ ਕੁੱਟਣਾ ਹੋਵੇ, ਜੇ ਗੱਡੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਵਾਲੇ, ਬਈ ਪਹਿਲਾਂ ਜੱਟੋਂ ਮੱਕੀ ਪਿਆਈਏ, ਫੇਰ ਪਿਆਈਏ ਛੋਲੇ, ਜੱਟੀਏ ਦੇ ਦਬਕਾ।
ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ।
ਮਾਲਵੇ ਦੀ ਜੱਟੀ ਵੇ ਮੈਂ ਗਿੱਧਿਆਂ ਦੀ ਰਾਣੀ, ਜੱਟ ਵਰਗੀ ਤੇਰੀ ਨਾਰ ਸੋਹਣਿਆ, ਕੋਲ ਕੂਕਦੀ ਹੂਰ ਵੇ, ਚੰਡੀਗੜ੍ਹ ਕੋਠੀ ਪਾ ਦੇ,
ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ,
ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ। ਜਵਾਨੀ ਦੂਜੀ ਅੱਖ ਮਸਤਾਨੀ, ਜਰਾ ਆਈ ਮੁੰਡਿਆ, ਕੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ, ਕੜਾ ਚੱਕਿਆ ਨਾ ਜਾਵੇ
ਵਿੱਚ ਕਾਈ ਮੁੰਡਿਆ,
ਕੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ। ਤੇਰੀ ਚੜ੍ਹਦੀ ਜਵਾਨੀ, ਦੂਜੀ ਅੱਖ ਮਸਤਾਨੀ, ਓ ਤੇਰੀ ਚੜ੍ਹਦੀ ਜਵਾਨੀ, ਤੇਰੀ ਚੜ੍ਹਦੀ ਜਵਾਨੀ, ਮੈਥੋਂ ਹੋ ਗਈ ਸ਼ੈਤਾਨੀ, ਤੇਰਾ ਕਹਿੰਦੀ ਜੱਟਾਂ ਦਾ ਪੁੱਤ ਮਾੜਾ ਬੱਲੀਏ, ਕੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਬੱਲੀਏ,
ਕੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਬੱਲੀਏ,
ਕੜਾ ਚੱਕ ਲੈ ਤੂੰ ਮਾਰ ਕੇ
ਹੁਲਾਰਾ
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ।
ਲਾ ਦੇ ਲਾ ਦੇ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਇੱਕੋ ਤਵੀਤ ਤੇਰੇ ਬਾਪ ਦੀ
ਵੇ ਕਾਹਨੂੰ ਪਾਈ ਆ ਲੜਾਈ ਸਾਰੀ
ਰਾਤ ਦੀ ਵੇ, ਕਾਹਨੂੰ ਪਾਈ ਆ ਲੜਾਈ ਸਾਰੀ ਰਾਤ ਦੀ ਵੇ, ਕਾਹਨੂੰ ਪਾਈ ਆ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਥੇ ਪਾ ਲਓ। ਤਵੀਤ ਤੇਰੇ ਬਾਪ ਦਾ ਨੀ, ਅੰਦਰ ਵੜਦਾ ਵਾਂਗੂ ਝਾਕਦਾ ਨੀ, ਅੰਦਰ ਵੜਦਾ ਗਿਟਾਰ ਵਾਂਗੂ ਝਾਕਦਾ ਨੀ, ਅੰਦਰ ਵੜਦਾ ਗਿਟਾਰ ਵਾਂਗੂ ਝਾਕਦਾ ਨੀ।
ਗਿਟਾਰ ਮੈਂ ਗੱਭਰੂਆ ਵੜਦਾ ਵੇਰੀਆਂ ਵੱਢ ਵੱਢ ਲਾਉਣਾ ਚਾਪੇ ਵੇ, ਆਵਾਜ਼ ਨਾ ਮਾਰੀ ਮੇਰੇ ਸੁਣਦੇ ਮਾਪੇ, ਸੈਨ ਕਮਾਈ ਮੈਂ ਆ ਮਾਪੇ। ਚਿੱਟਿਆਂ ਦੰਦਾਂ ਤੇ ਫਿਰ ਗਈ ਬਰੇਤੀ, ਡੂੰਘੇ ਪੈ ਗਏ ਕਾਸੇ ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ।
ਨਵੀਂ ਬਹੂ ਜਦ ਆਈ ਮਕਲਾਵੇ, ਸੱਸ ਧਰਤੀ ਪੈਰ ਨਾ ਲਾਵੇ। ਵੀ ਸੱਸ ਕਹੇ ਨੂੰ ਰੋਟੀ ਖਾ ਲਾ, ਹੈ ਸੱਸ ਕਹੇ ਬਹੂ ਰੋਟੀ ਖਾ ਲਾ, ਨੂੰਹ ਸੰਗਦੀ ਨਾ ਖਾਵੇ। ਵੀ ਪਿਛਲੇ ਯਾਰ ਦਾ ਕਰਦੀ ਹੇਰਵਾ, ਵੀ ਪਿਛਲੇ ਯਾਰ ਦਾ ਕਰਦੀ ਹੇਰਵਾ, ਕੀਹਨੂੰ ਆਖ ਸੁਣਾਵੇ, ਰੋਂਦੀ ਭਾਬੋ ਦੇ ਦਿਓਰ ਬੁਰਕੀਆਂ ਪਾਵੇ, ਰੋਂਦੀ ਭਾਬੋ ਦੇ ਦਿਓਰ ਬੁਰਕੀਆਂ ਪਾਵੇ, ਰੋਂਦੀ ਭਾਬੋ ਦੇ ਦਿਓਰ ਬੁਰਕੀਆਂ ਪਾਵੇ, ਦਿਓਰ ਬੁਰਕੀਆਂ ਪਾਵੇ, ਰੋਂਦੀ ਭਾਬੋ ਦੇ।
ਕਲਜੁੱਗ ਆਇਆਂ ਬੁੜੀ ਗਿੱਧਿਆਂ 'ਚ ਨੱਚਦੀ, ਕਲਜੁੱਗ ਆਇਆਂ ਬੁੜੀ ਗਿੱਧਿਆਂ 'ਚ ਨੱਚਦੀ, ਕਲਜੁੱਗ ਆਇਆਂ ਬੁੜੀ ਗਿੱਧਿਆਂ 'ਚ ਨੱਚਦੀ, ਕਲਜੁੱਗ ਆਇਆਂ ਬੁੜੀ ਗਿੱਧਿਆਂ 'ਚ ਨੱਚਦੀ। ਹੋਰ ਸੀ ਵੇ ਜ਼ਾਲਮਾ ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਚੜ੍ਹਦੀ ਸੀ,
ਮੈਨੂੰ ਉੱਡਣੇ ਨਾਗ ਵਾਂਗੂ ਲੜਦੀ।
ਵਿੱਚ ਵੜ ਜਾਓ ਸਾਰੇ, ਸਾਰੇ ਵਿੱਚ ਵੜ ਜਾਓ।
ਜਦੋਂ ਜਵਾਨੀ ਚੜ੍ਹੀ ਸੀ ਵੇ ਜ਼ਾਲਮਾ, ਤੇਰਾ ਬਾਪੂ
ਸਾਈਕਲ ਵੇ ਮੈਂ ਟੱਲੀ ਸੀ ਵੇ ਜ਼ਾਲਮਾ, ਤੇਰਾ ਬਾਪੂ ਸਾਈਕਲ ਵੇ ਮੈਂ ਟੱਲੀ ਸੀ ਵੇ ਜ਼ਾਲਮਾ,
ਤੇਰਾ ਬਾਪੂ ਸਾਈਕਲ ਤੇ ਮੈਂ। ਆਪਾਂ ਵਿਆਹ ਕਰਵਾਈਏ ਬਈ, ਜਿਹੜੀ ਆਪਾਂ ਵਿਆਹ ਕੇ ਲਿਆਈਏ ਬਈ, ਜਿਹੜੀ ਆਪਾਂ ਵਿਆਹ ਕੇ ਲਿਆਈਏ, ਛੱਜ ਟੂਮਾਂ ਦਾ ਪਾਈਏ ਨੀ, ਬਹੂ ਵਾਸਤੇ ਕਾਰ ਕਰਾਈਏ ਬਈ, ਬਹੂ ਵਾਸਤੇ ਕਾਰ ਕਰਾਈਏ, ਜੰਨ ਵਾਸਤੇ ਗੱਡੀ ਦਲੀਲਾਂ ਕਰਦੇ ਨੂੰ, ਗਾੜੀ ਵਰਗੀ ਲੱਭੀ ਦਲੀਲਾਂ ਕਰਦੇ ਨੂੰ, ਬੋਤਲ ਵਰਗੀ ਲੱਭੀ ਦਲੀਲਾਂ ਕਰਦੇ ਨੂੰ, ਬੋਤਲ ਵਰਗੀ ਲੱਭੀ ਦਲੀਲਾਂ ਕਰਦੇ ਨੂੰ, ਬੋਤਲ ਵਰਗੀ ਲੱਭੀ ਦਲੀਲਾਂ ਕਰਦੇ ਨੂੰ। ਇੱਕ ਦਿਨ ਐਸਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ।
ਇੱਕ ਚੁਬਾਰੇ ਚੜ੍ਹ ਕੇ ਮੇਲਾ ਚੜ੍ਹਿਆ ਦਾ, ਇੱਕ ਚੁਬਾਰੇ ਚੜ੍ਹ ਕੇ ਨੀ ਮੇਲਾ ਚੜ੍ਹਿਆ ਦਾ, ਇੱਕ ਚੁਬਾਰੇ ਚੜ੍ਹ ਕੇ ਨੀ ਮੇਲਾ ਚੜ੍ਹਿਆ ਦਾ। ਵੱਲੋਂ ਉੱਠੀ ਹਨੇਰੀ, ਨਾਭੇ ਵੱਲੋਂ ਉੱਠੀ ਹਨੇਰੀ, ਵਿੱਚ ਨੇਰੀ ਦੇ ਛੱਲਾ ਵੀ ਚੱਲ ਵੇ ਭੌਰਾ ਖੱਡਾਂ ਮਾਰੀਏ। ਹਾਏ ਕੋਠਾ ਆਪਣਾ ਚੋਂਦਾ ਵੀ ਮਾਮੇ ਬਾਝ ਨਾ ਛੱਕਾਂ ਪੂਰੀਆਂ, ਹਾਏ ਮਾਮੇ ਬਾਝ ਨਾ ਛੱਕਾਂ ਪੂਰੀਆਂ, ਥਾਲੀ ਬਾਝ ਨਾ ਨਿਉਂਦਾ, ਰੋਟੀ ਨਾ ਖਾਂਦਾ, ਤੈਨੂੰ ਦੇਖ ਕੇ ਜਿਉਂਦਾ,
ਰੋਟੀ ਨਾ ਖਾਂਦਾ, ਤੈਨੂੰ ਦੇਖ ਕੇ ਜਿਉਂਦਾ, ਰੋਟੀ ਨਾ ਖਾਂਦਾ, ਤੈਨੂੰ ਦੇਖ ਕੇ ਜਿਉਂਦਾ, ਰੋਟੀ ਨਾ ਖਾਂਦਾ।
ਪੇਕਿਆਂ ਦੇ ਘਰ ਕੱਪੜੇ ਬਥੇਰੇ, ਪੇਕਿਆਂ ਦੇ ਘਰ ਸੂਟ ਬਥੇਰੇ, ਸਹੁਰਿਆਂ ਦੇ ਘਰ
ਲੀਰ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ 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 ਬਿਨਾ, ਮੇਰੇ ਵਰਗੀ।
ਮੱਕੀ ਦੀ ਰੋਟੀ ਉੱਤੇ ਲੂਣ ਭੁੱਕਾਂਗੇ, ਲੈ ਲੈ ਥਾਣੇਦਾਰੀ
ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ
ਥਾਣੇਦਾਰੀ ਆਪਾਂ। ਮੱਕੀ ਦੀ ਰੋਟੀ ਉੱਤੇ ਸਾਗ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ
ਰਾਜ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਕਰਾਂਗੇ।